Thank <laughs> you. ஆமா கேதே டான் கோகி ஆ ஹே உமர்கால் கி பாதோ பீச்சே பச்சா चलो चलो पहला त हिन ਤੇ ਸ਼ਹਿਰ ਦੇ ਵਿੱਚੋਂ ਨਿਕਲੇ ਤੇ ਕਿਸ ਤਰ੍ਹਾਂ ਦਾ ਰਿਸਪਾਂਸ ਕਿਸ ਤਰ੍ਹਾਂ ਦਾ ਸਾਥ ਲੇਕੋ ਮੈਂ ਜਿਹੜੇ ਤੁਸੀਂ ਨਾਲ ਹੀ ਸੀਗੇ ਪਹਿਲੀ ਦੁਕਾਨ ਤੋਂ ਲੈ ਕੇ ਆਖਰੀ ਦੁਕਾਨ ਤੱਕ ਵਟਨ ਦਾ ਹੌਸਾਬ ਦਾ ਨਾਮ ਲੈ ਕੇ ਸਾਡੇ ਉੱਥੇ ਆਉਂਦੇ ਸੀ ਸਾਡੀ ਦੁਕਾਨ 'ਚ ਬੈਠਦੇ ਸੀ ਤੇ ਅੱਜ ਇੱਥੇ ਕਾਲੀਗੁਰੂ ਮੰਦਿਰ ਤੋਂ ਮੱਥਾ ਠੀਕ ਕੇ ਆਸ਼ੀਰਵਾਦ ਲਿਆ ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਸ਼ੇਰ ਸਿੰਘ ਜੇ ਸਾਰੇ ਤੋਂ ਆਸ਼ੀਰਵਾਦ ਲੈ ਕੇ ਜਾਂਦੇ ਰਹੇ ਤੇ ਇਹਨਾਂ ਦੇ ਅੱਗੇ ਅਰਦਾਸ ਕੀਤੀ ਹੈ ਕਿ ਪਰਮਾਤਮਾ ਜਿੱਤ ਬਖ ਤੇ ਇਹ ਜਿਹੜੀ ਜਿੱਤ ਆ ਲੋਕਾਂ ਦੀ ਹੋਵੇਗੀ ਲੋਕਾਂ ਦੀ ਆਵਾਜ਼ ਪਾਰਲੀਮੈਂਟ ਤੇ ਬਣੇਗੀ ਲੋਕਾਂ ਦੀ ਭਲਾਈ ਦੇ ਕੰਮ ਕੀਤੇ ਜਾਣਗੇ ਆਪਣੇ ਪਰਿਵਾਰਕ ਕੰਮ ਨਹੀਂ ਕੀਤੇ ਜਾਣਗੇ ਦੇਸ਼ ਦੀ ਅਖੰਡਤਾ ਲਈ ਕੰਮ ਕੀਤਾ ਜਾਏਗਾ ਭਾਈਚਾਰਕ ਸਾਂਝ ਦੀ ਗੱਲ ਕੀਤੀ ਜਾਏਗੀ ਕਿਉਂਕਿ ਜਿਸ ਵळे ਅੱਤਵਾਦੀ ਤੇ ਚੱਕਰੀ ਦੇ ਵਿੱਚ ਜਿੱਦੇ ਹਮੇਸ਼ਾ ਹੀ ਭਾਈਚਾਰਕ ਸਾਂਝ ਰਹੀ ਹੈ ਕਦੀ ਇੱਕ ਦੂਜੇ ਧਰਮ ਦੇ ਅਗੇਂਸਟ ਨਾ ਨਾ ਲਗੇ ਇਹੋ ਹੀ ਨਾਰਾ ਜਿਹੜਾ ਹਿੰਦੁਸਤਾਨ ਦੀ ਆਵਾਜ਼ ਬੁਲੰਦ ਕਰੇਗਾ ਔਰ ਬਟਾਲਾ ਦੀ ਇੰਡਸਟਰੀ ਜਿਹੜਾ ਏਸ਼ੀਆ ਦੇ ਵਿੱਚ ਇੱਕ ਨੰਬਰ ਤੇ ਇਹ ਸ਼ਹਿਰ ਹੁੰਦਾ ਸੀ ਉਹ ਜਿਹੜੇ ਇੰਡਸਟਰੀ ਫੇਲ ਹੋ ਗਈ ਆ ਉਹਦੇ ਬਾਰੇ ਗੱਲ ਕੀਤੀ ਜਾਏਗੀ ਜਿਹੜੇ ਇਥੋਂ ਦੀ ਡਵੈਲਪਮੈਂਟ ਦੇ ਕੰਮ ਸਰਦਾਰ ਤਰਪਤਰ ਜਨਰਲ ਸਿੰਘ ਬਾਜਵਾ ਨੇ ਕੀਤੇ ਨੇ ਨੂੰ ਕਦੀ ਵੀ ਇਤਿਹਾਸ ਜਿਹੜਾ ਉਹਦੇ ਚ ਲਿਖੇ ਜਾਣਗੇ ਔਰ ਜਿਹੜੇ ਕੰਮ ਬੰਦ ਕੀਤੇ ਗਏ ਨੇ ਕਿ 5 ਜਿਹੇ ਮਹੀਨਿਆਂ ਤੋਂ ਸਵਾ 2 ਸਾਲ ਤੋਂ ਇਥੇ 1 ਰੁਪਏ ਨੇ ਤੇ ਜਿਹੜੇ ਪੈਸੇ ਪਏ ਸੀ ਉਹਨਾਂ ਨੂੰ ਹੀ ਬੰਦ ਕਰਕੇ ਕੰਮ ਬੰਦ ਕਰ ਦਿੱਤੇ ਨਾਲ ਇੱਕ ਜਿਹੜੀ 슈ਗਰ ਮਿਲ ਬਟਾਲਾ ਜਿਹੜੇ ਪੈਸੇ ਬਾਜਵਾ ਸਾਹਿਬ ਤੇ ਮੈਂ ਅਸੀਂ ਬੜੀ ਮੁਸ਼ਕਲ ਇਹ ਮਿਲ ਨੂੰ ਬਹੁਤ ਵਡਾ ਕੀਤਾ 1960 ਚ ਇਹ ਮਿਲ ਬਣੀ ਸੀ ਉਹਦੇ ਬਾਅਦ ਜਦੋਂ ਅਸੀਂ ਦੋਵੇਂ ਇਕੱਠੇ ਬਣ ਕੇ ਆਏ ਇਹਨੂੰ ਮਿਲ ਨੂੰ ਅਸੀਂ ਐਕਸਪੈਂਡ ਕੀਤਾ ਵਢੀ ਕੀਤੀ ਔਰ 250 ਕਰੋੜ ਰੁਪਏ تھے ਬੈਂਕ ਚ ਜਮਾ ਕਰਵਾਤੇ ਇਹ ਨਹੀਂ ਸੀ ਕਿ ਟੈਂਡਰ ਲੱਗੇਗਾ ਜਿੰਨਾ ਜਿੰਨਾ ਕਿ ਕੰਮ ਚੱਲ ਗਿਆ ਮੈਂ ਕਿਹਾ ਕਿ ਇਕਨਾਂ ਪੈਸੇ ਇਹਨਾਂ ਦੇ ਜਮਾ ਕਰਵਾ ਦੋ ਉਹ ਕਰਵਾ ਦਿੱਤੇ ਉਹਦਾ ਵੀ ਲੋਕਾਂ ਕੋਲੋਂ ਇਹਨਾਂ ਕੋਲੋਂ ਸਾਭ ਮੰਗਾਗੇ ਝਾੜੂ ਵਾਲਿਓ ਇਹ ਦੱਸੋ ਕਿ ਕਿਉਂ ਨਹੀਂ ਚੱਲੀ ਇਸ ਸੀਜ਼ਨ ਦੇ ਵਿੱਚ ਇਹ ਮਿਲ ਚੱਲਣੀ ਸੀ ਟਰਾਇਲ ਚੱਲਣਾ ਸੀ ਦੂਸਰੀ ਚੀਜ਼ ਜਿਹੜਾ ਗਨ ਖੋਜ ਕੇ ਅੰਦਰ ਕਲਾਨੌਰ ਬਣਾ ਸੀ ਕਿ ਜੇ ਗੁਰਦਾਸਪੁਰ ਤੇ ਬਠਾਲਾ ਦੀ ਮੇਲ ਵੱਟੀ ਹੋਏਗੀ ਤੇ ਜਿੱਥੇ ਜਿਹੜੀ ਗੰਨੇ ਦੀ ਜਮੀਨਾ ਘਟ ਨੇ ਤੇ ਇਹਦਾ ਝਾੜ ਜ਼ਰੂਰ ਵਧਣਾ ਚਾਹੀਦਾ ਔਰ ਉਹ ਉਹ ਜਿਹੜਾ ਝਾੜ ਸੀ 7-800 ਕਿਲੋ ਤੱਕਲੇ ਦਾ ਕੱਢਣਾ ਸੀ ਔਰ ਉਥੋਂ ਲੋਕਾਂ ਨੂੰ ਦੱਸਣਾ ਸੀ ਸਭ ਤੋਂ ਪਹਿਲਾਂ ਇਸ ਪਾਰਟੀ ਨੇ ਕਿ ਬੰਦ ਕੀਤਾ ਤੇ ਭਾਜਪਾ ਨੂੰ ਮੈਂ ਇੱਕ ਪੁੱਛਣਾ ਚਾਹੁੰਨਾ ਕਿ ਪਾਕਿਸਤਾਨ ਚ ਹਰ ਰੋਜ਼ ਡਰੋਨ ਆਉਂਦੇ ਨੇ ਹਰ ਰੋਜ਼ ਉਥੋਂ ਹਸਲਾ ਨਜਾਇਜ਼ ਆਉਂਦਾ ਦੇਸ਼ ਦੀ ਅਖੰਡਤਾ ਨੂੰ ਖਤਰਾ ਪ੍ਰਧਾਨ ਮੰਤਰੀ ਸਾਹਿਬ ਉਹਦੇ ਤੇ ਅਜੇ ਤੱਕ ਨਹੀਂ ਕਰੀ ਬੋਲੀ ਚੀਨ ਸਾਡੀਆਂ ਸਰਹੱਦਾਂ ਪਾਰ ਕਰਕੇ ਅੰਦਰ ਆ ਰਹੀ ਹੈ ਪ੍ਰਧਾਨ ਮੰਤਰੀ ਸਾਹਿਬ ਉਹਦੇ ਤੇ ਨਹੀਂ ਬੋਲੇ ਜਿਹੜੀ ਬੇਰੁਜ਼ਗਾਰੀ ਇੰਨੀ ਵਧ ਗਈ ਆ 2 ਕਰੋੜ ਦੀ ਨੌਕਰੀ ਕਹੀ ਸੀ ਤੇ ਦਸਾਂ ਸਾਲਾਂ ਚ 20 ਕਰੋੜ ਨੌਜਰ ਪ੍ਰਤੀ ਹੋਣਾ ਚਾਹੀਦਾ ਸੀ ਇੱਕ ਵਾਰੀ ਹਿੰਦੁਸਤਾਨ ਦੀ ਜਿਹੜੀ ਬੇਰੁਜ਼ਗਾਰੀ ਦੀ ਖਾਤਮੇ ਵਾਲੇ ਪਾਸੇ ਤੋਂ ਨਹੀਂ ਸੀ ਉਹ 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 ਪਠਾਨੀ ਉਹ ਸਵੇਰੇ ਹੋ ਰਹੇ ਉਹ ਉਹਨਾਂ ਨੂੰ ਲਿਖਾ ਲੱਗ ਗਿਆ ਹੁਣ ਕਿਸ ਦਿਨ ਕਹਿਣ ਕਹਿਣਗੇ ਤੇ ਕਿ ਇਹ ਆਮ ਆਦਮੀ ਪਾਰਟੀ 013 ਹੋ ਗਈ ਹੈ। ਤੋਂ ਇਹ ਜਿਹੜੀ ਚੀਜ਼ਾਂ ਨੇ ਤੇ ਲੂਥਰਾ ਸਾਹਿਬ ਸਾਨੂੰ ਇਹ ਜਿਹੜੀ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੁੰਦੀ ਹੈ ਇਹਨਾਂ ਨੂੰ ਬਜਾਏ ਸਾਨੂੰ ਦੇਸ਼ ਤੇ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਹੈ। ਕਿ ਅਸੀਂ ਕੀ ਕਰਨਾ ਪਾਰਲੀਮੈਂਟ ਵਿੱਚ ਖਲੋ ਕੇ ਕੀ ਬੋਲਾਂਗੇ ਇਹ ਜਿਹੜਾ ਸਾਡਾ ਬਾਰਡਰ ਜਿਸਟ੍ਰਿਕ ਹੈ ਕਿਉਂ ਇਹਨਾਂ ਡਿਸਟ੍ਰਿਕਾਂ ਨੂੰ ਉਹਨਾਂ ਵੱਲ ਪਹਾੜਾਂ ਵੱਲੇ ਯਾ ਰਾਜਾਂ ਵਾਲੇ ਸਾਨੂੰ ਇਨਸੈਂਟਿਵ ਮਿਲਦੇ ਜੇ ਇੰਡਸਟਰੀ ਦੀ ਨਵੀਂ ਬਣਾਉਣੇ ਬਟਾਲਾ ਜਿੱਤੇ ਪਹਿਲੀ ਖਤਮ ਹੋਈ ਇੱਥੇ ਤੇ ਉਹਨੂੰ ਹੀ ਇਨਸੈਂਟਿਵ ਦੇ ਦਿੰਦੇ ਤੇ ਬਟਾਲਾ ਫੇਰ ਅੱਜ ਦੁਨੀਆ ਦੇ ਨਕਸ਼ੇ ਤੇ ਹੋਣਾ ਸੀ ਇਹ ਚੀਜ਼ਾਂ ਜਾ ਕੇ ਉੱਥੇ ਗੱਲ